ਸੋ ਅਸੀਂ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ, ਪਰਮੇਸ਼ਵਰ ਨੇ ਸਾਨੂੰ ਅੱਜ ਦੇ ਦਿਨ ਤੱਕ ਸੰਭਾਲ ਕੇ ਰੱਖਿਆ। ਅਗਰ ਸਾਡੇ ਸਾਹ ਚੱਲ ਰਹੇ ਆ ਤੇ ਸਾਡੇ ਜ਼ੋਰ ਨਾਲ ਨਹੀਂ ਆ, ਪਰ ਪਰਮੇਸ਼ਵਰ ਦੇ ਫਜ਼ਲ ਦੇ ਨਾਲ ਆ, ਉਹਦੀ ਕਿਰਪਾ ਦੇ ਨਾਲ ਆ। ਹਾਲੇਲੂਇਆ। ਇਸ ਲਈ ਸਾਨੂੰ ਕਦੀ ਵੀ ਘੁਮੰਡ ਨਹੀਂ ਕਰਨਾ ਚਾਹੀਦਾ। ਇਨਸਾਨ ਅਗਰ ਘੁਮੰਡ ਕਰਨਾ ਛੱਡ ਦੇ ਤੇ ਉਹ ਜ਼ਿਆਦਾ ਲੰਮਾ ਜੀਵਨ ਜੀ ਸਕਦਾ ਹੈ। ਅੱਜ ਹਰੇਕ ਇਨਸਾਨ ਲੰਮਾ ਜੀਵਨ ਜੀਣਾ ਚਾਹੁੰਦਾ ਆ, ਪਰ ਘੁਮੰਡ ਨਹੀਂ ਛੱਡਣਾ ਚਾਹੁੰਦਾ। ਤੁਹਾਨੂੰ ਪਤਾ ਲੂਸੀਫਰ, ਜਿਹਦਾ ਨਾਮ ਭਿਆਨਕ ਦੂਤ ਦੇ ਵਜੋਂ ਲਿਆ ਜਾਂਦਾ ਜਾਂ ਚੰਗੇ ਦੂਤ ਵਜੋਂ ਨਹੀਂ ਲਿਆ ਜਾਂਦਾ, ਬੁਰਿਆਂ ਵਜੋਂ ਜਾਣਿਆ ਜਾਂਦਾ ਹੈ। ਪਰ ਇੱਕ ਸਮਾਂ ਸੀਗਾ ਜਦੋਂ ਉਹ ਬਹੁਤ ਹੀ ਵਧੀਆ ਸੀਗਾ, ਸਵਰਗ ਦੇ ਵਿੱਚ ਸੀ, ਪਰਮੇਸ਼ਵਰ ਦੀ ਆਰਾਧਨਾ ਕਰਨ ਵਾਲਾ ਸੀਗਾ, ਖੂਬਸੂਰਤ ਸੀ, ਪਰਮੇਸ਼ਵਰ ਦੇ ਤਖਤ ਦੇ ਸਾਹਮਣੇ ਰਹਿੰਦਾ ਸੀ। ਘਮੰਡ ਨੇ ਉਹਨੂੰ ਸਵਰਗ ਦੇ ਵਿੱਚੋਂ ਬਾਹਰ ਕਢਾਇਆ। ਜਦੋਂ ਤੱਕ ਉਹਦੇ ਅੰਦਰ ਘਮੰਡ ਨਹੀਂ ਸੀਗਾ, ਉਦੋਂ ਤੱਕ ਉਹ ਸਵਰਗਦੂਤ ਸੀ। ਪਰ ਜਿੱਦਾਂ ਹੀ ਉਹਦੇ ਅੰਦਰ ਘਮੰਡ ਆਇਆ, ਘਮੰਡ ਨੇ ਉਹਨੂੰ ਆਤਮਿਕ ਤੌਰ ਤੇ ਅੰਨਾ ਕਰ ਦਿੱਤਾ। ਉਹਨੂੰ ਇਸ ਗੱਲ ਦਾ ਵੀ ਚੇਤਾ ਭੁੱਲ ਗਿਆ ਕਿ ਜੇ ਇਸ ਪਰਮੇਸ਼ਵਰ ਦੀ ਮੈਂ ਰਚਨਾ ਆ, ਜੇ ਇਸ ਪਰਮੇਸ਼ਵਰ ਦੇ ਸਨਮੁਖ ਮੈਂ ਰਹਿਣਾ ਆ, ਜਿਸ ਪਰਮੇਸ਼ਵਰ ਦੀ ਮੈਂ ਆਰਾਧਨਾ ਕਰਦਾ ਤੇ ਜਿਹਦੇ ਵਿਰੁੱਧ ਮੈਂ ਸੋਚ ਰਿਹਾ ਆ, ਉਹ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਹੈ। ਔਰ ਉਹਨੇ ਸੋਚਿਆ ਮੈਨੂੰ ਤਾਂ ਹੁਣ ਸਵਰਗ ਦਾ ਸਾਰਾ ਭੇਤ ਸਮਝ ਵਿੱਚ ਆ ਗਿਆ, ਬਹੁਤ ਸਾਰੇ ਸਵਰਗਦੂਤ ਮੇਰਾ ਆਦਰ ਮਾਣ ਕਰਦੇ ਆ, ਮੈਂ ਆਪਣਾ ਤਖਤ ਪਰਮੇਸ਼ਵਰ ਦੇ ਤਖਤ ਤੋਂ ਵੀ ਉੱਚਾ ਲਾਉਂਗਾ। ਇਹ ਘੁਮੰਡ ਜਦੋਂ ਉਹਦੇ ਮਨ ਦੇ ਅੰਦਰ ਆਇਆ, ਇਹ ਪਲਾਨ ਜਦੋਂ ਉਹਦੇ ਮਨ ਦੇ ਅੰਦਰ ਆਇਆ, ਉਹ ਸਪਿਰਚੁਅਲੀ ਬਲਾਈਂਡ ਹੋ ਗਿਆ, ਉਹ ਆਤਮਿਕ ਰੀਤੀ ਦੇ ਨਾਲ ਅੰਨਾ ਹੋ ਗਿਆ। ਉਹਨੂੰ ਇਹ ਭੁੱਲ ਗਿਆ ਕਿ ਕੋਈ ਵੀ ਇਹੋ ਜਿਹਾ ਵਿਚਾਰ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ ਜਿਹਨੂੰ ਪਰਮੇਸ਼ਵਰ ਤੋਂ ਛੁਪਾਇਆ ਜਾ ਸਕਦਾ ਹੈ। ਉਹਨੇ ਪਰਮੇਸ਼ਵਰ ਨੂੰ ਨਹੀਂ ਕਿਹਾ ਸੀ ਮੈਂ ਤੇਰੇ ਤੋਂ ਵੀ ਉੱਚਾ ਤਖਤ ਲਗਾਉਂਗਾ। ਉਹਨੇ ਮਨ ਦੇ ਵਿੱਚ ਇਹ ਵਿਚਾਰ ਲਿਆਂਦਾ ਸੀ, ਪਰ ਪਰਮੇਸ਼ਵਰ ਤੋਂ ਕੁਝ ਵੀ ਛੁਪਿਆ ਨਹੀਂ ਰਹਿ ਸਕਦਾ। ਔਰ ਉਹਦੇ ਇਸੇ ਘੁਮੰਡ ਦਾ ਕਰਕੇ ਉਹਨੂੰ ਸਵਰਗ ਦੇ ਵਿੱਚੋਂ ਬਾਹਰ ਸੁੱਟ ਦਿੱਤਾ ਗਿਆ ਤੇ ਉਹਦੇ ਨਾਲ ਵੀ ਜਿੰਨੇ ਹਮਾਇਤੀ ਦੂਤ ਸੀਗੇ ਉਹਨਾਂ ਨੂੰ ਵੀ ਬਾਹਰ ਸੁੱਟ ਦਿੱਤਾ ਗਿਆ।
ਅੱਜ ਵੀ ਬਹੁਤ ਸਾਰੇ ਲੋਕ ਆ, ਬਹੁਤ ਸਾਰੇ ਇਨਸਾਨ ਆ ਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਹਿੰਦੇ ਉੱਠਦੇ ਆ, ਜੋ ਪਰਮੇਸ਼ਵਰ ਦੇ ਪਾਕ ਕਲਾਮ ਨੂੰ, ਪਰਮੇਸ਼ਵਰ ਦੀ ਬਾਣੀ ਨੂੰ, ਵਚਨ ਨੂੰ ਪੜ੍ਹਦੇ ਤੇ ਸੁਣਦੇ ਆ, ਜਾਂ ਦਾਅਵੇਦਾਰ ਵੀ ਹੋ ਜਾਂਦੇ ਆ ਕਿ ਸਾਨੂੰ ਬਹੁਤ ਗਿਆਨ ਹੋ ਗਿਆ, ਸਮਝ ਆ ਗਈ ਹੈ ਸਾਨੂੰ, ਤੇ ਉਹ ਪਰਮੇਸ਼ਵਰ ਦੇ ਹੀ ਵਿਰੁੱਧ ਸੋਚਣਾ ਸ਼ੁਰੂ ਕਰ ਦਿੰਦੇ। ਜਦੋਂ ਅਸੀਂ ਪਰਮੇਸ਼ਵਰ ਦੇ ਕੰਮਾਂ ਦੇ ਵਿਰੁੱਧ ਸੋਚਦੇ ਆ, ਜਦੋਂ ਅਸੀਂ ਪਰਮੇਸ਼ਵਰ ਦੀਆਂ ਉਹ ਪਲੈਨਿੰਗਸ ਜਿਹੜੀਆਂ ਸਾਡੀ ਲਾਈਫ ਦੇ ਲਈ ਆ, ਅਸੀਂ ਉਹਦੇ ਵਿਰੁੱਧ ਸੋਚਦੇ, ਉਹਨਾਂ ਪਲੈਨਿੰਗਸ ਦੇ ਅਗੇਂਸਟ ਸੋਚਦੇ ਆ, ਤਾਂ ਅਸੀਂ ਪਰਮੇਸ਼ਵਰ ਦੇ ਹੀ ਵਿਰੁੱਧ ਸੋਚਦੇ ਆ। ਔਰ ਜਦੋਂ ਅਸੀਂ ਪਰਮੇਸ਼ਵਰ ਦੇ ਵਿਰੁੱਧ ਸੋਚਦੇ ਆ, ਫਿਰ ਅਸੀਂ ਉਹਦੀ ਹਜ਼ੂਰੀ ਚੋਂ ਧੱਕ ਦਿੱਤੇ ਜਾਂਦੇ ਆ। ਫਿਰ ਸਾਨੂੰ ਭੁਲੇਖਾ ਹੀ ਹੁੰਦਾ ਆ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਾ ਆ। ਸੋ ਜ਼ਬੂਰਾਂ ਦੇ ਵਿੱਚ ਲਿਖਿਆ, ਉਹ ਘਮੰਡੀਆਂ ਦੇ ਕੋਲ ਨਹੀਂ ਜਾਂਦਾ ਤੇ ਝੂਠਿਆਂ ਦੇ ਨਾਲ ਕੋਈ ਦੋਸਤੀ ਨਹੀਂ ਰੱਖਦਾ ਉਹ। ਸੋ ਅਗਰ ਆਪਾਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਬਣੇ ਰਹਿਣਾ, ਟਿਕੇ ਰਹਿਣਾ, ਕਿਰਪਾ ਨੂੰ ਪਾਉਣਾ ਆ, ਤਾਂ ਆਪਾਂ ਨੀਵੇਂ ਹੋ ਕੇ, ਨਮਰ ਹੋ ਕੇ, ਹਲੀਮ ਹੋ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬਣੇ ਰਹਿ ਸਕਦੇ ਆ। ਜੇ ਰੀਸ ਕਰਨੀ ਆ ਤਾਂ ਪਵਿੱਤਰ ਬਾਈਬਲ ਕਹਿੰਦਾ ਪ੍ਰਭੂ ਯਿਸੂ ਮਸੀਹ ਦੀ ਰੀਸ ਕਰੋ, ਕਿਉਂਕਿ ਉਹ ਰਾਜਿਆਂ ਦਾ ਰਾਜਾ ਹੋ ਕੇ, ਪਾਤਸ਼ਾਹਾਂ ਦਾ ਪਾਤਸ਼ਾਹ ਹੋ ਕੇ ਉਹਨੇ ਫੇਰ ਵੀ ਆਪਣੇ ਆਪ ਨੂੰ ਹਲੀਮ ਰੱਖਿਆ, ਫੇਰ ਵੀ ਦੀਨਤਾਈ ਵਾਲਾ ਸੁਭਾਅ ਰੱਖਿਆ, ਨਮਰਤਾ ਵਾਲਾ ਸੁਭਾਅ ਰੱਖਿਆ। ਤੁਸੀਂ ਦੇਖੋ ਕਿੰਨੀ ਜ਼ਬਰਦਸਤ ਸ਼ਕਤੀ ਪ੍ਰਭੂ ਯਿਸੂ ਮਸੀਹ ਦੇ ਕੋਲ ਸੀ। ਸਗੋਂ ਅੱਜ ਵੀ ਪ੍ਰਭੂ ਯਿਸੂ ਮਸੀਹ ਦੇ ਨਾਮ ਚੋਂ ਸ਼ਕਤੀ ਕੰਮ ਕਰਦੀ ਆ ਕਿ ਪ੍ਰਭੂ ਯਿਸੂ ਮਸੀਹ ਅੰਨਿਆਂ ਦੀਆਂ ਅੱਖਾਂ ਨੂੰ ਛੂੰਹਦੇ ਸੀ ਤੇ ਅੰਨੇ ਸੁਜਾਖੇ ਹੋ ਜਾਂਦੇ ਸੀ। ਕਿੰਨਾ ਸਾਮਰਥੀ ਪਰਮੇਸ਼ਵਰ ਦਾ ਪੁੱਤਰ ਪ੍ਰਭੂ ਯਿਸੂ ਮਸੀਹ, ਜਿਹਦਾ ਨਾਮ ਅੱਜ ਵੀ ਉਨਾ ਹੀ ਸਾਮਰਥੀ ਆ, ਪਰ ਇਸ ਸਾਮਰਥ ਦਾ ਕਦੇ ਘਮੰਡ ਨਹੀਂ ਕੀਤਾ ਪ੍ਰਭੂ ਯਿਸੂ ਮਸੀਹ ਨੇ। ਬਹੁਤ ਦੁਸ਼ਟ ਆਤਮੇ ਆ ਇਸ ਸੰਸਾਰ ਦੇ ਅੰਦਰ, ਵੱਖ-ਵੱਖ ਤਰ੍ਹਾਂ ਦੇ, ਕੋਈ ਚੋਰੀ ਦਾ, ਕੋਈ ਵਿਭਚਾਰ ਦਾ, ਕੋਈ ਪ੍ਰਾਊਡ ਦਾ, ਕੋਈ ਲਾਲਚ ਦਾ, ਕੋਈ ਨਸ਼ੇ ਦਾ, ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਈਵਲ ਸਪਿਰਿਟਸ ਆ, ਵੱਖ-ਵੱਖ ਤਰ੍ਹਾਂ ਦੇ ਦੁਸ਼ਟ ਆਤਮੇ ਆ।
ਪਰ ਸਭ ਤੋਂ ਜ਼ਿਆਦਾ ਖਤਰਨਾਕ ਦੁਸ਼ਟ ਆਤਮਾ ਆ ਜਿਹੜਾ ਬੰਦੇ ਨੂੰ ਇਹ ਅਹਿਸਾਸ ਕਰਾਉਂਦਾ ਰਹਿੰਦਾ ਆ, ਇਹ ਉਹਦੇ ਅੰਦਰ ਪਾਉਂਦਾ ਰਹਿੰਦਾ, ਤੂੰ ਬਹੁਤ ਧਰਮੀ ਆ, ਤੂੰ ਬਹੁਤ ਧਰਮੀ, ਤੂੰ ਬਹੁਤ ਧਰਮੀ ਆ, ਤੂੰ ਬਹੁਤ ਪ੍ਰਾਰਥਨਾ ਕਰਦਾ ਆ। ਇਹ ਸਭ ਤੋਂ ਡੇਂਜਰਸ ਈਵਲ ਸਪਿਰਿਟ ਆ।